ਇੱਥੇ نیچے ਇੰਨੇ ਕਿ ਜ਼ਿਆਦੇ ਬੁੱਧੀਜੀਵੀ ਬੈਠੇ ਨੇਗੇ ਮੈਂ ਹੈਰਾਨ ਆ ਜਿਨ੍ਹਾਂ ਨੂੰ ਮੈਂ ਰੋਹ ਸੁਣਦਾ ਪਰ ਇੱਕ ਗੱਲ ਤਾਂ ਨਾ ਸੁਣ ਲਿਓ ਵੱਡੀ ਗਿੜਤੀ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚੋਂ ਆਏ ਹੋ ਪੰਜਾਬ ਦੇ ਇੱਕ ਹੱਕ ਦੇ ਡਾਕਾ ਨਹੀਂ ਵੱਜਿਆ ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ ਇਹ ਵੱਜਿਆ ਕਿਉਂ ਹੈ ਇਹ ਕਿਉਂ ਵੱਜਿਆ ਦੇ ਲਈ ਜ਼ਿੰਮੇਵਾਰ ਕੌਣ ਹੈ ਇਹ ਚੀਜ਼ ਆਪਕੜੇ ਸੋਚੀ ਆ ਮੈਂ ਗੱਲ ਕਹਿਣ ਲੱਗਦਾ ਦੇ ਲਈ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੀਆਂ ਪਹਿਲਾ ਰਾਜਨੀਤਿਕ ਪਾਰਟੀਆਂ ਰਹੀ ਨੇ ਉਹ ਤੇ ਅੱਜ ਜਿਹੜੀ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਆ ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਵੀ ਇਹ ਰਾਜਨੀਤਿਕ ਜੁਆ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜੇ ਕਰਕੇ ਜਰੂਰ ਦੱਸੋ ਹੱਥ ਖੜੇ ਕਰਕੇ ਦੱਸੋ ਇਹ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ ਆਏ ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ ਹਰੇਕ ਬੰਦਾ ਇੱਥੇ ਬੋਲ ਕੇ ਚਲੇ ਜਾਂਦਾ ਵੱਡੇ ਵੱਡੇ ਬਾਦੇ ਕਰਕੇ ਚਲੇ ਜਾਂਦਾ ਹਰ ਇੱਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸੈਂਟਰ ਗਵਰਨਮੈਂਟ ਅੱਗੇ ਜਮਾਨ ਕੋਟਾ ਹੋਇਆ ਖੜਾ ਇਹ ਗੱਲ ਸੱਚੀ ਆ ਜਾਂ ਝੂਠੀ ਦੱਸੋ ਇਸ ਗੱਲ ਨੂੰ ਪੰਜਾਬ ਦੇ ਸਾਰੇ ਲੀਡਰ ਇਸ ਕਰਕੇ ਜੇਕਰ ਚਾਹਣਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚਾਹਣਿਓ ਜੇ ਚੰਡੀਗੜ੍ਹ ਲੈਣਾ ਚਾਹਣਿਓ ਤਾਂ ਹੱਥ ਖੜੇ ਕਰਕੇ ਦੱਸੋ ਚਾਹਣਿਓ ਚਾਹਣਿਓ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ ਇੰਨਾ ਇੰਨਾ ਆ ਲੀਡਰਾਂ ਨੇ ਲੈ ਕੇ ਦੇਣਾ ਇਹ ਗੱਲ ਕਹਿੰਦੇ ਨੇ ਖਾਕੀ ਨਿਕਰ ਖਾਕੀ ਨਿਕਰ ਸਾਰੇ ਪਾਰਟੀਆਂ ਦੇ ਲੀਡਰਾਂ ਦੇ ਖਾਕੀ ਨਿਕਰੇ ਪਾਈਆਂ ਹੋਈਆਂ ਨੇ ਸੁਦੇਪਗ ਮਹਾਤਮਾਨ ਦੇ ਪਾਈ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਜੀ ਪਾਈ ਹੋਈ ਆ ਇਹ ਗੱਲ ਜਪਰੀ ਝੂਠਿਆ ਦੱਸੋ ਇਹ ਸਾਰੇ ਬਾਦਲ ਦਲੇ ਉਹਨਾਂ ਨੇ ਵੀ ਖਾਕੀ ਨਿਕਰੇ ਪੰਜੇ ਹੋਈਆਂ ਨੇ ਇਹ ਕਾਂਗਰਸਾਂ ਨੇ ਵੀ ਪੰਜੇ ਹੋਈਆਂ ਨੇਗੀਆਂ ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸ਼ਿਗਰਤੀ ਲੋਕੋ ਇਹ ਲੜਾਈ ਸਾਨੂੰ ਲੜਨੀ ਪੈਣੀ ਆ ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ ਇਹਨਾਂ ਦਿੱਲੀ ਦੇ ਚਲੇ ਹੋਏ ਦਰਾਨਾਂ ਦਾ ਬਰੋਨੀ ਨਹੀਂ ਕਰਦੇ ਉਨਾ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰਲੋਗੇ ਐਵੇਂ ਜਿਕਰੂ ਧਰਨਾਂ ਦੇ ਵਿੱਚ ਰਲੋਗੇ ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾ ਵਰਨਗੇ ਇਸ ਕਰਕੇ ਕਹਿਣਾ ਚਾਹੁੰਦੇ ਆ ਇਹਨਾਂ ਕਾਲੀਆਂ ਇਹਨਾਂ ਕਾਂਗਰਸੀਆਂ ਇਹਨਾਂ ਝਾੜੂ ਵਾਲਿਆਂ ਇਹਨਾਂ ਬੀਜੇਪੀਆਰ ਤੋਂ ਬਾਹਰ ਆਜੋ ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ ਇਹ ਸਾਰਾ ਸਾਰੇ ਜ਼ਿੰਮੇਵਾਰ ਨੇਗੇ ਇੱਥੇ ਆ ਕੇ ਗੱਲਾਂ ਕਰਦੇ ਨੇ ਵੱਟੀਆਂ ਵੱਟੀਆਂ ਉਹ ਤੁਹਾਡੇ ਕੋਲੇ ਪਾਵਰਾਂ ਨੇ ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ ਤੁਸੀਂ ਨਾ ਰਹਿੰਦੇ ਸਰਕਾਰਾਂ 'ਚ ਕੰਮ ਕਰਿਆ ਜਿਹੜਾ ਇੱਥੋਂ ਲੀਡਰ ਬੋਲ ਕੇ ਗਏ ਨੇਗੇ ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ ਹੈ ਪ੍ਰਵਾਸ ਲਈ ਲੜਨ ਵਾਲਾ ਆ ਪਾਣਾ ਸਿੰਘ ਸਿੱਧੂ ਖੜਾ ਜਿਹਦੇ ਤੇ ਅਸੇ ਆਮ ਆੜੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9 ਪਰਚੇ ਪਾਏ ਤੁਸੀਂ ਕਿਹੜੇ ਮੂਨਾ ਕਹਿੰਦੇ ਹੋ 9 ਪਰਚੇ ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪ ਨੂੰ ਆਪਣੇ ਡਰਾਮੇ ਕਰਦੇ ਹੋ ਇੱਥੇ ਬਖਾਵੇ ਕਰਦੇ ਹੋ ਲੜਨਾ ਪੰਜਾਬ ਲਈ ਲੜੋ ਤੁਹਾਡੇ ਕੋਲੇ ਪਾਵਰਾਂ ਨਹੀਂ ਆ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨੀ ਦਾ ਛੋਸ਼ਨ ਕਰਨਾ ਬੰਦ ਕਰੋ ਇਸ ਕਰਕੇ ਤਕੜੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਾ ਹੋਇਆ ਹਜ਼ਾਰਾਂ ਨੌਜਵਾਨ ਲੱਕੇ ਉੱਪਰ ਘੇਰਾ ਹੋਇਆ ਮੂੰਹ ਤੋੜ ਮਾ ਜਵਾਬ ਦੇਵਾਂਗੇ ਆਉਣ ਵਾਲੇ ਦਿਨਾਂ ਲੈ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ ਆਉਣ ਵਾਲੇ 10 ਦਿਨਾਂ ਨੂੰ ਆਲੀਆਂ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾ ਤਕਰਸੀਮਤ ਨਹੀਂ ਆਜ ਯੂਨੀਵਰਸਿਟੀ ਚੋਣਾ ਤਕਰਸੀਮਤ ਨਹੀਂ ਇਹ ਯੂਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ ਜਿਸ ਗੱਲ ਤੇ ਸਹਿਮਤ ਦਾ ਹੱਥ ਖੜਾ ਕਰਕੇ ਦੱਸੋ ਸਹਿਮਤ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਲੜਾਈ ਜਮਾਂ ਆਣ ਹਿੱਕ ਦੇ ਜੋਰ ਨਾਲ ਲੜਾਂਗੇ ਹਾਂਜੀ ਇਸ ਵਿਚਾਰਤਾਰਾ ਮਗਰ ਲੱਗਣਾ ਬਿਲਕੁਲ ਵਿਚਾਰਤਾਰਾ ਕਿਹੜੀ ਮਗਰ ਲੱਗਣਾ ਸੁਣੋ ਗੱਲ ਵਿਚਾਰਤਾਰਾ ਆਹਾ ਬਾਈ ਜੀ ਜਿਹੜੀ ਲੜੇ ਬੈਠੇ ਆ ਜਿਹੜੇ ਇਕੱਠੇ ਹੋਏ ਬੈਠੇ ਆ ਇਸ ਵਿਚਾਰਤਾਰਾ ਮਗਰ ਲੱਗਣਾ ਕਿਸਾਨ ਮਜ਼ਦੂਰ ਜੱਥੇਬੰਦੀਆਂ ਮਗਰ ਲੱਗਣਾ ਸੁਣ ਲੈ ਬਾਈ ਜੀ ਗੱਲ ਜਿਹੜੀ ਤਾਂ ਗੱਲ ਕੀਤੀ ਆ ਵੀ ਕਿਹੜੀ ਵਿਚਾਰਤਾਰਾ ਮਗਰ ਲੱਗਣਾ ਕਿਸੇ ਦਲੀਲਾ ਦਲਾਲ ਨਹੀਂ ਬਣਨਾ ਇਹ ਗੱਲ ਆ ਸਾਡੀ ਆ ਵਿਚਾਰਤਾਰਾ ਕਿ ਜਿੱਥੇ ਤਾਂ ਸਵਾਲ ਜਵਾਬ ਮੰਗੇ ਦੋਸਤੋ ਦੋਸਤੋ ਆਪਸ ਵਿੱਚ ਨਹੀਂ ਲੜਨਾ ਅੱਪੀ ਅਸੀਂ ਇਸ ਗੱਲ ਤੋਂ ਬੜੇ ਅੱਕੇ ਤਸਤਾਏ ਹੋਇਆ ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਨੇ ਦਿੱਲੀ ਦੇ ਦਰਾਲਾ ਵਾਲੇ ਸਾਨੂੰ ਬਹੁਤ ਤੰਗ ਰਿਹਾ ਹੈ ਲੜਾਈ ਇਹ ਆ ਬਾਈ ਜੀ ਲੜਾਈ ਇਹ ਆ ਕਿਸਾਨੀ ਅੰਦੋਲਨ ਜਾਂ ਪਹਿਲਾ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਨਹੀਂ ਜਿੱਤ ਕੇ ਦਿੱਤਾ ਪਹਿਲਾਂ ਵੀ ਅਸੀਂ ਕਿੰਨੇ ਕਿਸਾਨੀ ਬਿਲ ਅਸੀਂ ਕਿਸਾਨ ਜਿੱਥੇ ਬੰਦਿਆਂ ਨੇ ਕੈਨਸਲ ਕਰਾਇਆ ਨੇਗੇ ਦਸ ਕਿਸੇ ਤਰੀ ਰਾਜਨੀਤਿਕ ਪਾਰਟੀ ਨੇ ਕੈਨਸਲ ਕੀਤਾ ਨੇਗੇ ਅਸੀਂ ਲੜਿਆ ਤੇ ਲੜਦੇ ਰਾਵਾਂਗੇ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਜਿੰਦਾਬਾਦ ਲੋਕ ਇਕਤਾ ਜਿੰਦਾਬਾਦ ਜਿੰਦਾਬਾਦ ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆ ਨੌਜਵਾਨਾਂ ਦਾ ਧਿਆਨ ਨਾਲ ਗੱਲ ਸੁਣ ਲਈ ਭਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਇੱਕ ਅਨਾਉਂਸਮੈਂਟ ਕਰਨੀ ਆ ਕਿਸੇ ਮੀਡੀਆ ਵਾਲੇ ਵੀਰ ਦਾ ਵੱਡੂ ਆ ਲੱਭਿਆਗਾ ਰੋਜ਼ਾਨਾ ਸਪੋਕਸਮੈਨ ਤੋਂ ਰਣਜੀਤ ਸਿੰਘ ਰੋਜ਼ਾਨਾ